ਫਤਿਹਗੜ੍ਹ ਸਾਹਿਬ ਉਚੇਚੇ ਤੌਰ ਤੇ ਇਸ ਕਰਕੇ ਆਇਆ ਜੀ ਕਿ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜੋ ਜੋੜ ਮੇਲੇ ਤੇ ਜਿਸ ਤਰ੍ਹਾਂ ਸਾਰੇ ਅਨੰਦਪੁਰ ਸਾਹਿਬ ਸੀਗੇ ਸਾਰੇ, ਉਸੇ ਤਰ੍ਹਾਂ ਇੱਥੇ ਵੀ ਹਰ ਤਰ੍ਹਾਂ ਦੀ ਸੰਗਤ ਵਾਸਤੇ ਸੁਵਿਧਾ ਔਰ ਖਾਸ ਕਰਕੇ ਮੈਡੀਕਲ ਸਹੂਲਤਾਂ, ਜਿਹਦੇ ਨਾਲ ਮੇਰਾ ਸੰਬੰਧ ਹੈ, ਉਹਨੂੰ ਰਿਵਿਊ ਕਰਨ ਵਾਸਤੇ ਮੇਰੇ ਨਾਲ ਲਖਬੀਰ ਸਿੰਘ ਰਾਏ ਜੀ, ਸਾਡੇ ਜਿਹੜੇ ਐਮਐਲਏ ਸਾਹਿਬ ਮੇਰੇ ਸਹਿਯੋਗੀ, ਤੇ ਡਿਪਟੀ ਕਮਿਸ਼ਨਰ, ਐਸਐਸਪੀ, ਸਾਡੇ ਸਿਵਲ ਸਰਜਨ, ਹੋਰ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਆ, ਸਾਰੇ ਹਾਜ਼ਰ ਹੈ ਜੀ। ਤੇ ਅਸੀਂ ਰਿਵਿਊ ਕੀਤਾ ਸਾਰਾ, ਉਹਦੇ 'ਚ ਸਿਕਿਉਰਿਟੀ ਦਾ ਵੀ ਔਰ ਟਰਾਂਸਪੋਰਟ ਦਾ, ਸਾਫ਼ ਸਫਾਈ ਦਾ, ਬਿਮਾਰੀਆਂ ਦੀ ਰੋਕਥਾਮ ਦਾ, ਲੋਕਾਂ ਨੂੰ ਸੁਵਿਧਾਵਾਂ ਦੇਣ ਦਾ। ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ, ਤਕਰੀਬਨ ਹਰ 500 ਮੀਟਰ ਦੇ ਉੱਤੇ ਆਮ ਆਦਮੀ ਕਲੀਨਿਕ ਹੋਏਗਾ, ਐਂਬੂਲੈਂਸ ਖੜੀ ਹੋਏਗੀ, 24 ਘੰਟੇ ਐਮਰਜੈਂਸੀ ਸੇਵਾਵਾਂ, ਔਰ ਅਸੀਂ ਬੜੀ ਜਲਦੀ ਜਿਹੜਾ ਹੈਗਾ ਕ੍ਰਿਟੀਕਲ ਕੇਅਰ ਬਲਾਕ ਸਾਰੇ ਇੱਥੇ ਵੀ ਬਣ ਰਿਹਾ, ਸਾਰੇ ਜ਼ਿਲ੍ਹਿਆਂ 'ਚ ਬਣ ਰਿਹਾ। ਤੇ ਇਹ ਜਿਹੜੀ ਸੇਵਾ ਅਸੀਂ ਹੁਣ ਦੇ ਰਹੇ ਹਾਂ ਵੀ ਕਿਸੇ ਨੂੰ ਕ੍ਰਿਟੀਕਲ ਕੇਅਰ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਹਾਰਟ ਅਟੈਕ ਹੋ ਗਿਆ, ਉਹਨੂੰ ਕੋਈ ਲਾਈਫ ਸਪੋਰਟ ਚਾਹੀਦੀ ਆ, ਜਾਂ ਕੋਈ ਹੋਰ ਕੋਈ ਕਿਸਮ ਦੀ ਮੈਡੀਕਲ ਐਮਰਜੈਂਸੀ ਹੋ ਗਈ, ਉਹਦਾ ਪੂਰਾ ਇਲਾਜ ਜਿਹੜਾ ਹੈਗਾ ਇਹ ਹੁਣ ਵੀ ਸ਼ੁਰੂ ਕਰ ਰਹੇ ਹਾਂ ਜੀ, ਇਹਨੂੰ ਪੱਕਾ ਵੀ ਪਰਮਾਨੈਂਟ ਵੀ ਕਰਾਂਗੇ। ਕਿਸੇ ਨੂੰ ਕੋਈ ਦਿੱਕਤ ਨਾ ਆਵੇ ਜੀ, ਕਿਉਂਕਿ ਸਰਦੀ ਦਾ ਮੌਸਮ ਹੈ, ਲੋਕਾਂ ਨੂੰ ਠੰਡ ਲੱਗ ਜਾਂਦੀ ਹੈ, ਖਾਂਸੀ, ਬੁਖਾਰ, ਜ਼ੁਕਾਮ ਹੁੰਦਾ। ਅਨੰਦਪੁਰ ਸਾਹਿਬ 'ਚ ਹੋਇਆ ਸੀ, ਹੁਣ ਸਰਦੀ ਜ਼ਿਆਦਾ ਹੈਗੀ ਆ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ। ਤੇ ਅਸੀਂ ਉਹ ਸਾਰਾ ਜਿਹੜਾ ਬੰਦੋਬਸਤ ਹੈ ਵੀ ਸਾਡੇ ਮੁਹੱਲਾ ਕਲੀਨਿਕ, 24 ਘੰਟੇ ਦਵਾਈ ਮਿਲੇ, ਐਮਰਜੈਂਸੀ ਕੇਅਰ ਮਿਲੇ, ਐਂਬੂਲੈਂਸ ਸਰਵਿਸਿਜ਼ ਹੋਣ। ਔਰ ਇਹਦੇ ਨਾਲ ਨਾਲ ਜਿਹੜਾ ਅਸੀਂ ਇੱਕ ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ 'ਚ ਕੀਤਾ ਸੀ ਅਸੀਂ, ਉਸੇ ਤਰ੍ਹਾਂ ਅਸੀਂ ਇੱਥੇ ਵੀ ਇਸ ਜੋੜ ਜਿਹੜੀ ਸ਼ਹੀਦੀ ਸਭਾ ਤੇ ਵੀ ਇੱਕ ਤਾਂ ਖੂਨਦਾਨ ਕੈਂਪ, ਅਸੀਂ ਸਾਨੂੰ ਖੂਨ ਦੀ ਜਿੰਨੀ ਲੋੜ ਹੋਏਗੀ ਉਹ ਲਵਾਂਗੇ, ਕਿਉਂਕਿ ਹੁਣ ਡੈਂਗੀ ਦਾ ਸੀਜ਼ਨ ਵੀ ਓਵਰ ਹੋ ਗਿਆ। ਬਾਕੀ ਪਲੈਜ ਕਰਨਗੇ ਲੋਕ, ਜਿਹੜੇ ਜਿਹੜੇ ਯੂਥ ਹੈ, ਅਸੀਂ ਉਹਨਾਂ ਨੂੰ ਇਹਨਾਂ ਦੇ ਨਾਲ ਚੰਗੇ ਕੰਮਾਂ ਨਾਲ ਜੋੜਨਾ ਚਾਹੁੰਦੇ ਹਾਂ। ਇਸੇ ਤਰ੍ਹਾਂ ਅਸੀਂ ਅੰਗਦਾਨ, ਇਹਦੇ ਵਿੱਚ ਅਸੀਂ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਔਰ ਸਾਰੇ ਜਿੰਨੇ ਸਾਡੇ ਐਮਐਲਏ ਸਾਹਿਬਾਨ ਆ, ਮੈਂ ਆਪਣੇ ਸਾਰੇ ਅੰਗਦਾਨ ਕੀਤੇ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਲੀਡ ਬਾਈ ਐਗਜ਼ਾਮਪਲ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਵੀ ਸਾਰੇ ਜਿੰਨੇ ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਉਹਨਾਂ ਦੇ ਸਾਰੇ ਜਿੰਨੇ ਉਹਨਾਂ ਦੇ ਸਿਵਲ ਸਰਜਨ ਔਰ ਉਹਨਾਂ ਦੇ ਜਿੰਨੇ ਵੀ ਉਹਨਾਂ ਦਾ ਸਟਾਫ ਹੈ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਜੀ ਲਿਵਰ ਟਰਾਂਸਪਲਾਂਟ ਅਸੀਂ ਸ਼ੁਰੂ ਕਰ ਦਿੱਤਾ ਹੈਗਾ ਮੋਹਾਲੀ ਦੇ ਵਿੱਚ, ਔਰ ਬੜੀ ਜਲਦੀ ਜਿਹੜਾ ਕਿਡਨੀ ਰੀਨਲ ਟਰਾਂਸਪੋਰਟ ਹੈ ਉਹ ਵੀ ਅਸੀਂ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਇਹ ਚਾਹੇ ਉਹ ਖੂਨ ਹੋਵੇ ਚਾਹੇ ਅੰਗ ਹੋਣ, ਇਹ ਹਿਊਮਨ ਬੀਇੰਗਸ ਤੋਂ ਆਣੇ ਹੁੰਦੇ ਆ। ਤੇ ਇਹ ਇੱਕ ਬੰਦੇ ਦੇ ਅੰਗ ਦਾਨ ਕਰਨ ਦੇ ਨਾਲ ਘੱਟੋ ਘੱਟ ਵੀ 5 ਤੋਂ 7 ਬੰਦਿਆਂ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਨੂੰ ਇੱਕ ਨਵੀਂ ਜਿਹੜੀ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਇਹਦੇ ਵਾਸਤੇ ਵੀ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਆਪਾਂ ਨੂੰ ਅੱਗੇ ਆਉਣਾ ਚਾਹੀਦਾ। ਇਸ ਅਸੀਂ ਆਈਐਮਏ ਦੇ ਨਾਲ ਔਰ ਬਾਕੀ ਸਾਡੇ ਜਿੰਨੇ ਵੀ ਜਿਹੜੇ ਵੀ ਦਾਨੀ ਸੱਜਣ ਹੈ ਜਾਂ ਹੋਰ ਜਿਹੜੇ ਕੋਈ ਆ ਕੇ ਇੱਥੇ ਸੇਵਾ ਕਰਨਾ ਚਾਹੁੰਦੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਸੰਪਰਕ ਕਰੋ, ਸਾਡੇ ਸਿਵਲ ਸਰਜਨ ਨਾਲ, ਡਿਪਟੀ ਕਮਿਸ਼ਨਰ ਨਾਲ, ਐਸਐਸਪੀ ਨਾਲ, ਜਿੱਦਾਂ ਵੀ ਤੁਸੀਂ ਕੋਈ ਕੰਟਰੀਬਿਊਟ ਕਰਨਾ ਚਾਹੁੰਦੇ ਆ, ਐਮਐਲਏ ਸਾਹਿਬ ਨਾਲ ਕਰੋ ਕੰਟੈਕਟ, ਤੇ ਅਸੀਂ ਤੁਹਾਨੂੰ ਉਹਦਾ ਆਪਣੇ ਪਾਰਟਨਰ ਬਣਾਵਾਂਗੇ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਇੱਥੇ 50 ਲੱਖ ਤੋਂ ਜ਼ਿਆਦਾ ਸੰਗਤ ਆਉਂਦੀ ਆ ਦੇਸ਼ ਵਿਦੇਸ਼ ਤੋਂ, ਉਹ ਇਹ ਇੰਪ੍ਰੈਸ਼ਨ ਲੈ ਕੇ ਜਾਣ ਕਿ ਜਿਹੜਾ ਇਹ ਵਾਲਾ ਜਿਹੜਾ ਸਮਾਗਮ ਸੀਗਾ, ਇਹ ਸਰਕਾਰ ਨੇ ਉੱਥੇ ਸਫਾਈ ਦਾ ਬਹੁਤ ਅੱਛਾ ਬੰਦੋਬਸਤ ਸੀ, ਮੈਡੀਕਲ ਸਹੂਲਤਾਂ ਬਹੁਤ ਅੱਛੀਆਂ ਸੀ, ਸਿਕਿਉਰਿਟੀ ਦਾ ਬਹੁਤ ਅੱਛਾ ਸਿਸਟਮ ਸੀ ਔਰ ਲੰਗਰ ਜਿਹੜਾ ਸੀਗਾ ਉਹ ਸਾਫ਼ ਸੁਥਰਾ, ਜਿਸ ਤਰ੍ਹਾਂ ਸ਼ਹੀਦੀ ਜੋੜ ਮੇਲੇ ਤੇ ਸਾਦਾ ਲੰਗਰ ਹੋਣਾ ਚਾਹੀਦਾ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਅਸੁਵਿਧਾ ਨਾ ਹੋਵੇ। ਔਰ ਬਹੁਤ ਧਾਰਮਿਕ ਜਿਹੜੀ ਸ਼ਰਧਾ ਨਾਲ ਲੋਕ ਦੇਸ਼ ਵਿਦੇਸ਼ ਚੋਂ ਆਉਂਦੇ ਆ, ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਸਾਰੀ ਜਾਤਾਂ ਦੇ ਲੋਕ ਆਉਂਦੇ ਆ ਔਰ ਬਹੁਤ ਦੂਰੋਂ ਦੂਰੋਂ ਆਉਂਦੇ ਆ, ਤੇ ਉਹ ਇਹ ਇੱਕ ਚੰਗਾ ਮਤਲਬ ਉਹਨਾਂ ਨੂੰ ਇੱਕ ਅਨੁਭਵ ਹੋਵੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਅਸੀਂ ਸਾਰੇ ਜਣੇ ਮਿਲ ਕੇ ਕੋਸ਼ਿਸ਼ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ। ਇਹਦੇ ਵਾਸਤੇ ਸਾਡੇ ਕੋਲੇ ਡਾਕਟਰਾਂ ਦੀ ਕੋਈ ਕਮੀ ਨਹੀਂ ਹੈ ਜੀ। ਅਸੀਂ ਜਿਸ ਤਰ੍ਹਾਂ ਕ੍ਰਿਟੀਕਲ ਕੇਅਰ ਬਲਾਕ ਹੈ, ਉਹ ਮੈਡੀਕਲ ਕਾਲਜ ਰਨ ਕਰਦਾ ਤੇ ਅਸੀਂ ਸਟਾਫ ਦੀ ਟ੍ਰੇਨਿੰਗ ਸ਼ੁਰੂ ਕਰਤੀ ਆ। ਡਾਕਟਰ ਅਸੀਂ ਨਵੇਂ ਭਰਤੀ ਕਰ ਲਏ, ਉਹ ਵੀ ਜੁਆਇਨ ਕਰ ਗਏ ਆ। ਇਹਦੇ ਵਿੱਚ 20, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਆਮ ਆਦਮੀ ਕਲੀਨਿਕ, ਚਾਰ ਡਿਸਪੈਂਸਰੀਆਂ, ਐਂਬੂਲੈਂਸ ਤਾਂ ਸਾਡੇ ਕੋਲੇ ਜ਼ਿਆਦਾ ਹੋ ਗਈਆਂ ਜੀ, 50-60 ਹੋ ਗਈਆਂ ਤੇ ਅਸੀਂ ਕੋਸ਼ਿਸ਼ ਕਰਦੇ ਪਰ ਉਹਨਾਂ ਨੂੰ ਬਾਈ ਰੋਟੇਸ਼ਨ ਲਗਾਵਾਂਗੇ। ਬਾਕੀ ਜਿੰਨੇ ਸਾਡੇ ਸੀਐਚਸੀ ਹੈ 6 ਦੇ ਵਿੱਚ, ਸਟਾਰਟਿੰਗ ਫਰੋਮ ਜੀ ਤੁਹਾਡਾ ਦੋਰਾਹੇ ਤੋਂ ਸ਼ੁਰੂ ਹੋ ਜਾਊਗਾ, ਸਾਰੇ ਜਿੰਨੇ ਵੀ ਹਾਈਵੇ ਤੇ ਜਿੰਨੇ ਵੀ ਸਾਡੇ ਇੱਧਰੋਂ ਰਾਜਪੁਰੇ ਤੋਂ, ਉਧਰੋਂ ਲਾਲੜੂ ਤੋਂ, ਇੱਧਰੋਂ ਆਪਣੇ ਚੰਡੀਗੜ੍ਹ ਤੋਂ, ਖਰੜ ਤੋਂ ਜੀ, ਇਹ ਸਾਰੇ ਪਾਸੇ ਜਿਹੜਾ ਹੈਗਾ 24 ਘੰਟੇ ਦੀਆਂ ਜਿਹੜੀਆਂ ਸਹੂਲਤਾਂ ਸਾਡੇ ਸਾਰੇ ਸੀਐਚਸੀ ਮਤਲਬ ਲੋਕਾਂ ਨੂੰ, ਸੰਗਤ ਨੂੰ ਰਸਤੇ ਵਿੱਚ ਵੀ ਤੇ ਇੱਥੇ ਵੀ 24 ਘੰਟੇ ਦੀਆਂ ਸਹੂਲਤਾਂ। ਜਿੱਥੇ ਜਿੱਥੇ ਲੋਕ ਰਹਿ ਰਹੇ ਹੋਣਗੇ, ਜਿੱਥੇ 10-20 ਟਰਾਲੀਆਂ ਖੜ੍ਹੀਆਂ ਹੋਣਗੀਆਂ, ਉੱਥੇ ਆਮ ਆਦਮੀ ਕਲੀਨਿਕ ਹੋਏਗਾ ਜੀ। ਉਹ ਇੱਕ ਤਾਂ ਖੂਨਦਾਨ ਕੈਂਪ ਹੈ। ਅਸੀਂ ਜੇ ਸਾਡੇ ਕੋਲੇ ਮਤਲਬ 10 ਲੱਖ ਬੰਦੇ ਆ ਗਏ, ਸਾਡੇ ਕੋਲ ਤਾਂ ਲੱਖਾਂ 'ਚ ਬੰਦੇ ਆ ਰਹੇ ਖੂਨਦਾਨ ਕਰਨ ਵਾਲੇ, ਪਰ ਸਾਨੂੰ ਤਾਂ 1000 ਚਾਹੀਦਾ ਜਾਂ 500 ਚਾਹੀਦਾ। ਅਸੀਂ ਖੂਨ ਲੈਂਦੇ ਹੁੰਦੇ ਹਾਂ ਤਾਂ ਬਾਕੀਆਂ ਨੂੰ ਅਸੀਂ ਰਜਿਸਟਰ ਕਰ ਲੈਂਦੇ ਹਾਂ, ਡਾਇਰੈਕਟਰੀ ਬਣਾ ਰਹੇ ਹਾਂ ਉਹਦੀ। ਇਸੇ ਤਰ੍ਹਾਂ ਅਸੀਂ ਅੰਗਦਾਨ ਅਸੀਂ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਅਨੰਦਪੁਰ ਸਾਹਿਬ 'ਚ ਹੋਏ ਸੀਗੇ, ਇੱਥੇ ਮੈਨੂੰ ਉਮੀਦ ਹੈ ਕਿ ਗਿਣਤੀ ਲੱਖਾਂ 'ਚ ਪਹੁੰਚੇਗੀ। ਜਿਹੜੇ ਬੰਦੇ ਪਲੈਜ ਲੈਣਾ ਤੁਸੀਂ, ਜਦੋਂ ਤੁਹਾਡੀ ਰੱਬ ਨਾ ਕਰੇ ਜਦੋਂ ਤੁਸੀਂ ਫਾਨੀ ਸੰਸਾਰ ਨੂੰ ਛੱਡ ਕੇ ਜਾਓਗੇ ਤਾਂ ਜਿਉਂਦੇ ਜੀ ਖੂਨਦਾਨ ਕਰੋ ਔਰ ਮਰਨ ਤੋਂ ਬਾਅਦ ਜਿਹੜਾ ਹੈਗਾ ਅੰਗਦਾਨ ਕਰੋ। ਉਹਦੇ ਨਾਲ ਜਿਹੜੇ ਬੰਦੇ ਦੇ ਗੁਰਦੇ ਫੇਲ ਹੋ ਚੁੱਕੇ ਆ, ਲਿਵਰ ਫੇਲ ਹੋ ਚੁੱਕਿਆ, ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲਦੀ ਆ। ਇਹ ਵੀ ਇੱਕ ਬਹੁਤ ਵੱਡਾ ਦਾਨ ਪੁੰਨ ਦਾ ਕੰਮ ਹੈ ਜਿਹੜਾ ਕਿ ਤੁਹਾਡੇ ਮਰਨ ਤੋਂ ਬਾਅਦ ਜਿਹੜਾ, ਅਦਰਵਾਈਜ਼ ਤਾਂ ਸਾਰਾ ਸਰੀਰ ਹੈ ਸਾਡਾ, ਇਹਦੀ ਰਾਖ ਹੀ ਬਣਨੀ ਆ ਤੇ ਤੁਹਾਡੇ ਜਿਹੜੇ ਆਰਗਨ ਆ ਤੁਹਾਡੇ ਤੋਂ ਬਾਅਦ ਵੀ ਕਿਸੇ ਨੂੰ ਜ਼ਿੰਦਗੀ ਦੇ ਸਕਦੇ ਆ। ਇਹ ਵੀ ਸਾਡਾ ਉਪਰਾਲਾ। ਹੈਲਪਲਾਈਨ ਨੰਬਰ ਹੋਣਗੇ, ਸੰਗਤ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਸਾਡਾ ਧਰਮ ਵੀ ਆ ਔਰ ਸਾਡਾ ਫਰਜ਼ ਵੀ ਹੈ।